ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਪਹੁੰਚ ਗਿਆ ਜੀ ਜੱਸਾ ਸ਼ਾਮ ਨੂੰ ਪੰਜ ਵਜੇ ਮੱਕੀ ਬੀਜਣ, ਤੇ ਬੀ ਪਾ ਰਹੇ ਹਾਂ ਮਸ਼ੀਨ 'ਚ। ਆਪਾਂ ਬੀਜ ਰਹੇ ਹਾਂ ਮੱਕੀ Danveer ਤੇਰਾਂ ਅਠਾਹਠ, ਆਹ ਬੀਜ ਰਹੇ ਹਾਂ।
ਆਓ ਇੱਥੇ ਤੇ।
ਤੇ ਇੱਕ ਇੱਕਾ ਬਕਸੇ 'ਚ ਦੋ ਦੋ ਥੈਲੀਆਂ ਪਾ ਲੈਣੀਆਂ ਨੇ, ਅੱਠ ਥੈਲੀਆਂ ਪੈ ਜਾਣੀਆਂ ਨੇ। ਤੇ ਡਾਈ ਇੱਥੇ ਕਿੰਨਾ ਪਾਉਂਦੀ ਆ?
ਦਵਾਈ ਤਾਂ ਸੱਠ ਸੱਤਰ ਕਿੱਲੋ।
ਸੱਠ ਸੱਤਰ ਕਿੱਲੋ, ਠੀਕ ਆ, ਇੰਨਾ ਕੁ ਤਾਂ ਪਾਵਾਂਗੇ ਵੀ। ਤੇ ਡਾਈ ਲਿਆਏ ਆਪਾਂ ਸੁਭਾਗੇ ਤੇ, ਤੇ ਜ਼ਮੀਨ 'ਚ ਮਾਰਿਆ ਆਪਾਂ ਸੁਭਾਗਾ ਹੀ ਇਕੱਲਾ, ਰੂਟਾਵੇਟਰ ਮਾਰਿਆ ਨਹੀਂ। ਤੇ ਲੇਜ਼ਰ ਕਰਾਹ ਕਰਕੇ ਵਾਹੀ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਈ ਤੀ। ਤੇ ਮੰਨ ਕੇ ਚੱਲੋ ਪਹਿਲਾਂ ਜਦੋਂ ਆਲੂ ਪੱਟੇ ਤੋਂ ਬਾਅਦ ਚਗਾਈ ਕਰਾਈ, ਜਦ ਉਹ ਦੋ ਵਾਰ ਹਲ ਵੱਜ ਗਏ ਤੇ ਦੋ ਵਾਰ ਲੇਜ਼ਰ ਕਰਾਹ ਤੋਂ ਬਾਅਦ ਵੱਜ ਗਏ, ਤੇ ਇੰਨੀ ਕੁ ਡਲੀ ਆ। ਤੇ ਇਹ ਤਾਂ ਰੂਟਾਵੀਟਰ ਨਾਲ ਵੀ ਨਹੀਂ ਭੰਨਣੀ, ਜਿਹੜੀ ਮੰਨ ਕੇ ਚੱਲੋ ਡਲੀ ਪੱਕ ਗਈ ਉਹ ਤਾਂ ਰੂਟਾਵੀਟਰ ਵੀ ਨਹੀਂ ਭੰਨਦਾ ਹੈਗਾ। ਤੇ ਜ਼ਮੀਨ ਡਾਕਰ ਆ ਥੋੜ੍ਹੀ ਜੀ, ਇੱਕ ਹੈਗੀ ਗਿੱਲੀ ਤੀ, ਉਹਦੇ ਕਰਕੇ ਥੋੜ੍ਹੀ ਡਲੀ ਪਈ ਹੋਈ ਆ।
ਆ ਦੇਖ ਲੈ ਆਲੇ ਦੁਆਲੇ ਦੇਖੀ।
ਖੰਡਾਉਣੀ ਨਹੀਂ ਹੈਗੀ ਛੋਟੂ,
ਚੱਲ ਕੋਈ ਨੀ, ਫੜਾ ਇੱਥੋਂ ਹੋਰ ਸਾਡੇ।
ਖੰਡਾਉਣੀ ਨਹੀਂ ਹੈਗੀ। ਜਲਦੀ ਆ ਮਸ਼ੀਨ ਇਹ ਬਵੰਜਾ ਦਸ ਮਗਰ ਫੋਰ ਬਾਈ ਫੋਰ। ਜੱਸਾ ਬਾਈ ਕਹਿੰਦਾ ਪਹਿਲਾਂ ਬੀ ਬੂ ਪਾ ਕੇ ਪਹਿਲਾਂ ਉਰੇ ਇੱਕ ਗੇੜਾ ਲਾ ਲੂਗਾ, ਫੇਰ ਤਿੰਨ ਗੇੜੇ ਲੱਗ ਜਾਣਗੇ ਸਾਈਡਾਂ ਤੇ, ਇੱਕ ਗੇੜਾ ਇੱਧਰ ਲਾ ਦੂਗਾ ਤੇ ਇੱਕ ਗੇੜਾ ਪਰਲੀ ਸਾਈਡ, ਫੇਰ ਮੰਨ ਕੇ ਚਲੋ ਲੰਬੇ ਲੋਟ ਕੰਮ ਚੱਲੀ ਜਾਊਗਾ ਬਿਜਾਈ ਦਾ। ਡਾਈ ਦੇ ਨੌ ਦਸ ਥੈਲੇ ਨੇ, ਸਾਢੇ ਅੱਠ ਕਿੱਲੇ ਨੇ, ਸਰ ਜੂਗਾ ਨਾ ਫਿਰ ਤਾਂ, ਜੇ ਤੂੰ ਕਹਿੰਦਾ ਸੱਠ।
ਆ ਦੋਏ ਘੇਰੇ।
ਨਾ ਨਾ ਉਹ ਸਿਰੇ ਰੱਖੇ, ਉੱਧਰ ਦਾ ਸੁਭਾਗਾ ਰਹਿੰਦਾ ਹਲੇ। ਦੋ ਦੋ ਪਾ ਲਓ। ਜੋ ਵੀ ਆਇਆ ਆਪਾਂ ਥੱਲੇ ਖੋਲੀ ਰੇ ਵਾਲੇ। ਹਾਂ ਰੀਤ, ਹਾਂ ਕਾਟੋ। ਹੂੰ ਇਹ ਆਪਾਂ ਸਾਰੇ ਖੇਤ ਦੀਆਂ ਵੱਟਾਂ ਸਿੱਧੀਆਂ ਕਰੀਆਂ ਨੇ, ਚੌਰਸ ਕਰਤੇ ਖੇਤ, ਉਹਦੇ ਕਰਕੇ ਜ਼ਮੀਨ ਦਾ ਖਿੱਚ ਖਚਾਈਆ ਬਹੁਤ ਹੋਇਆ। ਜਿਹੜਾ ਮੰਨ ਲਓ ਨੀਵੇਂ ਖੇਤ ਤੀ, ਉੱਚੇ ਖੇਤ ਚੋਂ ਨੀਵੇਂ ਖੇਤ 'ਚ ਮਿੱਟੀ ਪਾਈ। ਤੇ ਲੇਜ਼ਰ ਦਾ ਵੀ ਅੱਜ ਮੁੱਕਿਆ ਸਵੇਰੇ। ਬਾਕੀ ਆ ਖਾਲ ਦੇਖੋ ਚੱਲਦਾ ਕਰਤਾ ਆਪਾਂ, ਪਾਣੀ ਛੱਡਤਾ ਵੀ ਅੱਠ ਜੂਗਾ, ਤੇ ਫਿਰ ਜਦੋਂ ਮੱਕੀ ਨੂੰ ਪਾਣੀ ਲਾਉਣਾ ਫਿਰ ਟੁੱਟੂਗਾ ਨਹੀਂ। ਤੇ ਖਾਲ ਨਵਾਂ ਪਾਇਆ ਹੋਇਆ ਆਪਣਾ ਇਹ।
ਘੋਰੀ ਹੁੰਦਾ ਗਿਆ ਘੋਰੀ। ਇਹ ਬਾਲਾ ਹੋ ਗਿਆ ਨਾ।
ਲਓ ਜੀ, ਚੱਲਦਾ ਕੰਮ ਮੱਕੀ ਬਿਜਾਈ ਦਾ। ਜੱਸਾ ਲੱਗਿਆ ਹੋਇਆ ਬੀਜਣ। ਇਹਨੇ ਪਹਿਲਾਂ ਇੱਕ ਗੇੜਾ ਸਾਈਡਾਂ ਤੇ ਲਾਤਾ ਸੀ ਤੇ ਪਰਲੀਆਂ ਸਾਈਡਾਂ ਤੇ ਵੀ ਲਾਤਾ ਇੱਕ ਗੇੜਾ। ਇਹ ਕੋਈ ਹੋਊਗਾ ਇਹਦਾ ਹਿਸਾਬ ਕਿਤਾਬ, ਮੰਨ ਕੇ ਚੱਲੋ ਸਾਈਡਾਂ ਦੇ ਤਿੰਨ ਗੇੜੇ ਲਾਊਗਾ, ਫਿਰ ਮਸ਼ੀਨ ਵਧੀਆ ਮੁੜੀ ਜਾਂਦੀ ਆ, ਮਸ਼ੀਨ ਨੂੰ ਰਾਹ ਜਿਹਾ ਹੋ ਜਾਂਦਾ ਜਦੋਂ ਵਢਾਈ ਕਰਦੇ ਆ ਆਪਾਂ, ਨਹੀਂ ਫਿਰ ਟਾਂਡੇ ਤੋੜੀ ਜਾਂਦੀ ਆ, ਜਗ੍ਹਾ ਘੱਟ ਜਾਂਦੀ ਆ ਜਦ। ਬਾਕੀ ਬੈੱਡ ਇਦਾਂ ਦੇ ਬਣ ਰਹੇ ਨੇ, ਦੇਖੋ ਥੋੜੀ ਜਿਹੀ ਜਿਹੜੀ ਪੱਕੀ ਡਲੀ ਆ ਉਹ ਚਮਕ ਰਹੀ ਆ ਬੈੱਡਾਂ ਤੇ, ਊਂ ਵੈਸੇ ਠੀਕ ਆ। ਪੂਰੇ ਟਕਾਰੇ ਨਾਲ ਬੀਜ ਰਿਹਾ ਜੱਸਾ ਬਾਈ, ਪੂਰਾ ਐਨ ਟਕਾਰੇ ਨਾਲ, ਕੋਈ ਕਾਹਲੀ ਨਹੀਂ। ਲਓ ਜੀ, ਕੱਲ ਆਪਣੇ ਇੱਧਰਲੇ ਖੇਤ ਬੀਜੇ ਗਏ ਤੀ ਤੇ ਸਾਢੇ ਤਿੰਨ ਚਾਰ ਕਿੱਲਿਆਂ ਦਾ ਖੇਤ ਰਹਿੰਦਾ ਸੀ, ਆਹ ਬੀਜ ਰਿਹਾ ਜੱਸਾ ਬਾਈ। ਪਹਿਲਾਂ ਸਵੇਰੇ ਹੋਰ ਪਾਸੇ ਬੀਜ ਕੇ ਆਇਆ ਏ ਤੇ ਤਕਰੀਬਨ ਕਿੱਲਾ ਕੁ ਰਹਿ ਗਿਆ ਬੀਜਣ ਤੋਂ। ਤੇ ਇੱਧਰਲੇ ਪਾਸੇ ਆਪਾਂ ਮਾਰਤਾ ਸੀ ਰੂਟਾਵੀਟਰ ਤੇ ਇੱਧਰਲੇ ਪਾਸੇ ਬਿਜਾਈ ਕਰੀ ਦੀ ਆਪਾਂ ਸੁਹਾਗਾ ਮਾਰ ਕੇ। ਮੰਨ ਕੇ ਚੱਲੋ ਡਲੀ ਉਨੀ ਕੁ ਆ, ਜਿੰਨੀ ਕੁ ਮੰਨ ਲਓ ਸੁਹਾਗੇ ਵਾਲੇ ਖੇਤ 'ਚ ਡਲੀ ਆ ਉਨੀ ਕੁ ਰੂਟਾਵੀਟਰ ਵਾਲੇ 'ਚ ਆ, ਕੋਈ ਇੰਨਾ ਜ਼ਿਆਦਾ ਫਰਕ ਨਹੀਂ। ਡਾਕਰ ਜ਼ਮੀਨ ਕਰਕੇ ਮੰਨ ਕੇ ਚੱਲੋ ਜਿਹੜੀ ਡਲੀ ਪੱਕ ਗਈ ਉਹ ਨਾ ਤਾਂ ਰੂਟਾਵੀਟਰ ਭੰਨਦਾ ਨਾ ਸੁਹਾਗੇ ਨੇ ਭੰਨਣੀ ਆ। ਬਾਕੀ ਬੈੱਡ ਤੁਹਾਡੇ ਸਾਹਮਣੇ ਨੇ। ਤੇਰਾਂ ਅਠਾਹਠ ਦੀ ਬਿਜਾਈ ਚੱਲਦੀ ਆ। ਲੱਗਿਆ ਜੱਸਾ ਬਾਈ। ਬੀ ਪੈ ਰਿਹਾ ਕਿੱਲੇ ਦਾ ਪੂਰਾ ਅੱਠ ਕਿੱਲੋ ਬੀ ਪੈ ਰਿਹਾ, ਸਾਢੇ ਅੱਠ ਤੋਂ ਲੈ ਕੇ ਨੌ ਇੰਚ ਦੇ ਵਿੱਚ ਵਿੱਚ ਦਾਣੇ ਤੋਂ ਦਾਣੇ ਦੀ ਦੂਰੀ ਆ, ਉੱਥੇ ਇੱਕ ਬਿਜਾਈ ਕਰ ਰਹੇ ਹਾਂ। ਰੇਹ ਪੈ ਰਿਹਾ ਪੰਜਾਹ ਸੱਠ ਕਿੱਲੋ ਦੇ ਲਵੇ, ਪੰਜਾਹ ਕਿੱਲੋ ਤੋਂ ਪਲੱਸੇ ਬੀ ਪੈ ਰਿਹਾ ਇਹ ਆਪਣੇ ਡਾਈ ਦਾ। ਡਾਈ ਪੈ ਰਿਹਾ ਪੰਜਾਹ ਤੋਂ ਪਲੱਸੇ ਪਚਵੰਜਾ ਸੱਠ ਕਿੱਲੋ ਕਿੱਲੇ ਦਾ। ਬਾਕੀ ਲੇਜ਼ਰ ਕਰਾ ਕਰਕੇ ਆਪਾਂ ਨਵੇਂ ਖਾਲ ਪਾਏ ਨੇ। ਹਾਂ, ਪਾਣੀ ਛੱਡਤਾ, ਪਾਣੀ ਛੱਡੇ ਤੇ ਚਲੋ ਆਏ ਆ ਜਦ ਦੋ ਦੋ ਤਿੰਨ ਕੁ ਦਿਨ ਤੱਕ ਮੱਕੀ ਨੂੰ ਪਾਣੀ ਲਾਵਾਂਗੇ, ਅੱਠ ਜੂਗਾ ਖਾਲ ਤੇ ਫਿਰ ਟੁੱਟੂਗਾ ਨਹੀਂ। ਤੇ ਉਹ ਪਰਲਾ ਖਾਲ ਵੀ ਆਪਾਂ ਨਵਾਂ ਹੀ ਪਾਇਆ ਏ, ਪੁਰਾਣੇ ਖਾਲ ਫਿਰ ਵਾਹੁਣੇ ਪਏ ਲੇਜ਼ਰ ਕਰਾ ਕਰਕੇ। ਤੇ ਮੁਲਾਜ਼ਮ ਲਾ ਰਿਹਾ ਖੂੰਜੇ ਖਾਂਜੇ ਤੇ ਖੂੰਜਿਆਂ 'ਚ ਦਾਣੇ ਤੇ ਖਾਲੀਆਂ ਕੱਢਾਂਗੇ ਹੁਣ ਬਿਜਾਈ ਹੋ ਜਵੇ, ਫਿਰ ਜਿੰਦੇ ਨਾਲ ਕੱਢਦੇ ਆ ਖਾਲੀਆਂ।
ਬਾਕੀ ਮਾਜਰੀ ਵੀ ਲਾਉਣੇ ਆ ਪਟਾਈ ਐਲ ਆਰ ਦੀ ਦੋ ਕੁ ਦਿਨ ਤੱਕ। ਤੇ ਇੱਧਰ ਕੰਮ ਨਿਬੜ ਗਿਆ ਆਪਣਾ, ਤੇ ਪਿੰਡ ਵੀ ਚਲਾਵਾਂਗੇ ਨਾਲ ਹੁੰਦੇ ਪਟਾਈ ਤੇ ਮਾਜਰੀ ਵੀ ਚੱਲੂਗੀ, ਦੋਨੇ ਪਾਸੇ ਕੰਮ ਚੱਲੂਗਾ ਪਟਾਈ ਦਾ। ਹਲੇ ਪਟਾਈ ਦਾ ਕੰਮ ਬੰਦ ਆ ਆਪਣਾ। ਲਓ ਜੀ, ਲਾਤੀ ਪਟਾਈ ਮਾਜਰੀ ਵਾਲੀ ਮੋਟਰ ਤੇ ਐਲ ਆਰ ਦੀ, ਤੇ ਸਵੇਰ ਦਾ ਚੱਲਦਾ ਕੰਮਕਾਰ। ਤੇ ਨਾਲੇ ਰੇਟ ਬਾਰੇ ਅਪਡੇਟ ਦਿੰਨੇ ਆ ਵੀ ਕੀ ਰੇਟ ਵੇਚੇ ਆਪਾਂ ਆਲੂ। ਤੇ ਇਹ ਥੋੜਾ ਜਿਹਾ ਪਛੇਤਾ ਹੋ ਗਿਆ ਤੀ ਐਲ ਆਰ ਬਜਾਈ ਬਜਾਈ ਸਮੇਂ, ਜਦੋਂ ਇਹਦੀ ਬਜਾਈ ਕਰੀ ਆ ਥੋੜਾ ਜਿਹਾ ਪਛੇਤਾ ਹੋ ਗਿਆ ਸੀ, ਤੇ ਤਾਂ ਵੀ ਮੰਨ ਕੇ ਚੱਲੋ ਝਾੜ ਪੂਰਾ ਏ, ਬੋਰੀ ਨਾਲ ਬੋਰੀ ਜੁੜੀ ਪਈ ਆ, ਆ ਜਾਊਗਾ ਸੌ ਤੋਂ ਪਲੱਸੇ ਆ ਜਾਊਗਾ ਝਾੜ, ਸੌ ਕੁਆਂਟਲ ਤੋਂ ਉੱਪਰ। ਬਾਕੀ ਆਲੂ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ ਵੀ ਕੀ ਸਾਇਜ਼ ਸੂਜ ਆ। ਅਗੇਤੇ ਆਲੂ ਨਾਲੋਂ ਥੋੜਾ ਪਛੇਤੇ ਆਲੂ ਦਾ ਫਰਕ ਤਾਂ ਰਹਿੰਦਾ ਹੀ ਆ। ਆ ਦੇਖੋ, ਆਹ ਸਾਇਜ਼ ਆ, ਵਧੀਆ ਸਾਇਜ਼ ਬਣਿਆ ਹੋਇਆ ਏ। ਤੇ ਆਪਾਂ ਸਪਰੇਹਾਂ ਵੀ ਉਰੇ ਸਾਰੇ ਆਲੂਆਂ ਨਾਲੋਂ ਵੱਧ ਸਪਰੇਹਾਂ ਉਰੇ ਆਹ ਖੇਤ 'ਚ ਕਰੀਆਂ ਨੇ, ਤਾਂ ਕਿਤੇ ਜਾ ਕੇ ਆਲੂ ਦਾ ਸਾਇਜ਼ ਵਧੀਆ ਬਣਿਆ। ਬਾਕੀ ਨਿਕਾਲ ਤੁਹਾਡੇ ਸਾਹਮਣੇ ਆ, ਦੇਖੋ ਰੌਣਕ ਖੇਤ ਦੀ। ਤਕਰੀਬਨ ਅੱਜ ਤਿੰਨ ਤਿੰਨ ਸੌ ਬੋਰੀ ਕਰੇ ਦੇਣਗੇ ਲੇਬਰ ਵਾਲੇ। ਫਿਰ ਦੇਖਦੇ ਆ, ਮੈਨੂੰ ਲੱਗਦਾ ਵੀ ਇਹ ਸਟੋਰ ਲਵਾਉਣਗੇ, ਗੁਰਜੀਤ ਵੀਰਾ ਸਟੋਰ ਲਵਾਊਗਾ, ਸਾਰਾ ਆਲੂ ਇਹ ਸਟੋਰ ਲੱਗਣਾ। ਤੇ ਖੇਤ ਥੋੜਾ ਜਿਹਾ ਹਲੇ ਨਰਮੇ ਆ, ਕਹਿਣ ਦਾ ਮਤਲਬ ਪੂਰਾ ਨਹੀਂ ਸੁੱਕਿਆ ਹੋਇਆ। ਜੇ ਜ਼ਿਆਦਾ ਖੇਤ ਸੁੱਕ ਜਾਂਦਾ ਫਿਰ ਡਲੇ ਉਖੜਨੇ ਦੀ, ਜ਼ਮੀਨ ਡਾਕਰ ਆ। ਤੇ ਜੂ ਵੀ ਚਲਾ ਰਿਹਾ ਟਰੈਕਟਰ। ਬਾਕੀ ਜੇ ਰੇਟ ਦੀ ਗੱਲ ਕਰੀਏ, ਸਾਢੇ ਗਿਆਰਾਂ ਰੁਪਏ ਦੜਾ ਚੱਲਦਾ ਐਲ ਆਰ ਦਾ, ਤੇ ਬਾਰਾਂ ਤੋਂ ਲੈ ਕੇ ਸਾਢੇ ਬਾਰਾਂ ਰੁਪਏ ਤੱਕ ਚਾਲੀ ਐਮ ਐਮ ਚਾਲੀ ਐਮ ਐਮ ਤੋਂ ਉੱਪਰ ਛਾਂਟੀ ਵਾਲਾ ਆਹ ਰੇਟ ਚੱਲਦਾ ਏ। ਬਾਕੀ ਹਰੇਕ ਏਰੀਏ ਏਰੀਏ ਦਾ ਫਰਕ ਹੁੰਦਾ, ਹਰੇਕ ਵਪਾਰੀ ਬੰਦੇ ਦਾ ਆਪਣਾ ਆਪਣਾ ਰੇਟ ਆ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਜੇ ਸਹੀ ਲੱਗਿਆ ਰੇਟ, ਜੇ ਘੱਟ ਵੱਧ ਆ ਉਹ ਵੀ ਦੱਸਿਓ ਵੀ ਤੁਹਾਡੇ ਏਰੀਏ 'ਚ ਕੀ ਰੇਟ ਚੱਲਦਾ ਏ। ਇੱਕ ਦੂਜੇ ਨਾਲ ਸਾਂਝਾ ਕਰਦੇ ਰਿਹਾ ਕਰੋ, ਫਿਰ ਪਤਾ ਲੱਗਦਾ ਰਹਿੰਦਾ ਏ ਰੇਟ ਰੂਟ ਬਾਰੇ ਵੀ। ਚਲਾ ਰਿਹਾ ਜੂਵੀ, ਦੇਖੋ ਸਾਇਜ਼।